ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਪੁੱਛੋ, ਠੀਕ ਠਾਕ, ਖੁਸ਼ਬਾਸ਼ ਜੀ? ਕਾਫੀ ਟਾਈਮ ਪਹਿਲਾਂ ਵੀਡੀਓ ਪਾਉਣੀ ਸੀ ਆਪਾਂ, ਪਰ ਥੋੜ੍ਹੇ ਰੁੱਝੇ ਹੋਏ, ਆਪਾਂ ਲੇਟ ਹੋ ਗਏ। ਸੋ ਜਿਹੜੀ ਆਪਾਂ ਇਹ ਤੋਂ ਪਹਿਲਾਂ ਜਿਹੜਾ ਆਪਣਾ ਵੀਡੀਓ ਸੀਗਾ ਮੇਰੇ ਨਿੱਜੀ ਤਜਰਬੇ, ਉਹ 'ਚ ਆਪਾਂ ਗੱਲ ਕੀਤੀ ਸੀ ਵੀ ਯਕਸ਼ਣੀ ਬਾਰੇ। ਸੋ ਬੰਦਾ ਨਾ ਕਈ ਦਫਾ ਨਵੀਂ ਨਵੀਂ ਚੀਜ਼ਾਂ ਡਿਸਕਵਰ ਕਰਦਾ ਪਿਆ। ਜੋ ਮੈਂ ਤੁਹਾਨੂੰ ਦੱਸਣ ਚੱਲਾ ਵਾਂ, ਇਹਨੂੰ ਕਾਪੀ ਨਹੀਂ ਕਰਨਾ, ਇਹਨੂੰ ਟਰਾਈ ਵੀ ਨਹੀਂ ਕਰਨਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ YouTube ਦੇ ਉੱਤੇ ਜਿਹੜੇ ਆਪਾਂ ਮੰਤਰ ਚੱਕਦੇ ਨੇ, ਉਹ ਕੰਮ ਨਹੀਂ ਕਰਦੇ, ਕਿਉਂਕਿ ਪਹਿਲਾ ਅਭਿਆਸ ਨਹੀਂ ਹੁੰਦਾ। ਜਿਹੜਾ ਸਾਧਕ ਹੈ ਨਾ, ਜਿਵੇਂ ਜ਼ਮੀਨ ਤਿਆਰ ਹੋਵੇ ਫਿਰ ਜੋ ਮਰਜ਼ੀ ਬੀਜੀ ਚੱਲੋ ਉੱਤੇ, ਜ਼ਮੀਨ ਤਿਆਰ ਹੋਵੇ ਫਿਰ ਕੋਈ ਦਿੱਕਤ ਨਹੀਂ ਹੈ, ਪਰ ਕੱਚੇ ਹੱਥੀਂ ਕਈ ਦਫਾ ਨੁਕਸਾਨ ਹੋ ਜਾਂਦਾ ਹੈ। ਸੋ ਇੱਦਾਂ ਗੱਲਾਂ ਚੱਲਦੇ ਚੱਲਦੇ ਇੱਕ ਦਫਾ ਯਾਰ ਦੋਸਤ ਸੀ ਆਪਾਂ, ਤੇ ਗੱਲ ਹੋਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਜਿਹੜਾ ਹੈ ਇਹ ਜ਼ਿਕਰ ਹੁੰਦਾ ਹੈ, ਹਾ ਹਾ ਹੂ ਹੂ ਗੰਧਰਵ ਅਪਛਰਾ, ਇਹ ਲੋਕ ਕੌਣ ਨੇ? ਪਰੀਆਂ ਦਾ ਜ਼ਿਕਰ ਹੁੰਦਾ ਹੈ ਨਾ। ਤੇ ਚੱਲਦੇ ਚੱਲਦੇ ਹੋਇਆ ਵੀ ਚਲੋ ਮਹਾਰਾਜ ਸੱਚੇ ਪਾਤਸ਼ਾਹ ਜ਼ਿਕਰ ਹੁੰਦਾ ਤੇ ਚੀਜ਼ਾਂ ਹੈਗੀਆਂ ਨੇ, ਤੇ ਉੱਪਰੋਂ ਪਤਾ ਲੱਗਿਆ ਵੀ ਯਕਸ਼ਣੀਆਂ ਵੀ ਕੁਛ ਹੁੰਦੀਆਂ ਨੇ। ਤੇ ਅਜੇ ਗੱਲ ਚੱਲਦੀ ਵੀ ਸੀ ਯਕਸ਼ਣੀਆਂ ਦੇ ਬਾਰੇ, ਤੇ ਕੁਦਰਤੀ ਮੈਂ ਆਪਣਾ ਆਈਪੈਡ ਔਨ ਕੀਤਾ ਤੇ ਪਹਿਲੀ ਵੀਡੀਓ ਜਿਹੜੀ ਉੱਤੇ ਯਕਸ਼ਣੀ ਦੀ ਹੈਗੀ, ਉਹ 'ਚ ਮੰਤਰ ਸੀ ਇੱਕ, ਤੇ ਐਵੇਂ ਦਿਮਾਗ 'ਚ ਆਇਆ ਵੀ ਕਰਕੇ ਦੇਖੀਏ। ਤੇ ਉਹ ਜਿਸ ਤਰ੍ਹਾਂ ਦੇ ਨਾ ਤਜਰਬੇ ਦੱਸਦੇ ਆ, ਉਹ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੋਇਆ। ਜਾਂ ਮੰਤਰ ਸਾਤਵਿਕ ਸੀ ਜਾਂ ਸਾਧਨਾ ਸਾਤਵਿਕ ਸੀ। ਸੋ ਪਹਿਲਾਂ ਪਹਿਲਾਂ ਤਾਂ ਜਿਵੇਂ ਸੁਪਨੇ ਬੜੇ ਅੱਛੇ ਆਏ ਵੀ ਜਿਵੇਂ ਮੈਂ ਸਾਈਕਲ ਤੇ ਜਾ ਰਿਹਾ ਕਿਤੇ, ਤੇ ਬੜੇ ਬਰਫ਼ ਦੇ ਪਹਾੜ ਨੇ, ਤੇ ਉਹ ਇੱਕ ਛੋਟਾ ਜਿਹਾ ਬ੍ਰਿਜ ਨਿਕਲਦਾ ਤੇ ਮੈਂ ਉੱਧਰ ਨੂੰ ਰਾਈਟ ਲੈਂਦਾ, ਤੇ ਉੱਥੇ ਸਾਹਮਣੇ ਇੱਕ ਮੰਦਰ ਹੈ। ਤੇ ਜਦੋਂ ਮੈਂ ਅੰਦਰ ਜਾਣਾ, ਮੰਦਰ ਹੀ ਗੁਰਦੁਆਰਾ ਹੁੰਦਾ, ਤੇ ਉਹ ਜਿਹੜਾ ਚਰਨ ਕੁੰਡ, ਉੱਥੇ ਨਿਹੰਗ ਸਿੰਘ ਜਿਹੜੇ ਇਸ਼ਨਾਨ ਪਾਣੀ ਕਰ ਰਹੇ ਚਰਨ ਕੁੰਡ ਦੇ ਵਿੱਚ ਹੀ। ਤੇ ਦੋ ਛੋਟੇ ਛੋਟੇ ਨਿਹੰਗ ਸਿੰਘ ਆਉਂਦੇ ਬਰਛੀਆਂ ਲੈ ਕੇ, ਦਮਾਲੇ ਫਰਲੇ ਲੱਗੇ, ਤੇ ਉਹ ਉਂਗਲ ਫੜ ਕੇ ਤੇ ਥੱਲੇ ਗੁਫਾ ਦੇ ਥੱਲੇ ਲੈ ਕੇ ਜਿੱਥੇ ਮਹਾਰਾਜ ਪ੍ਰਕਾਸ਼ ਹੁੰਦੇ ਨੇ। ਸੋ ਇਸ ਤਰ੍ਹਾਂ ਦੀ ਚੀਜ਼ਾਂ ਦੇਖਣੀਆਂ। ਤੇ ਇੱਕ ਦਫਾ ਬਕਸੇ ਦੇ ਵਿੱਚ ਛੋਟੀ ਜਿਹੀ ਬੱਚੀ ਦੇਖੀ 16 ਕੁ ਸਾਲ ਦੀ, ਉਹਨੂੰ ਖੋਲ੍ਹ ਲਿਆ। ਫਿਰ ਮੰਤਰ ਕਰਦੇ ਕਰਦੇ ਇਸ ਤਰ੍ਹਾਂ ਜਿਵੇਂ ਨੇ ਕੋਈ ਤੁਰ ਰਿਹਾ ਹੈ, ਝਾਂਜਰ ਨਹੀਂ ਛਣਕਦੀ, ਇਸ ਤਰ੍ਹਾਂ ਦਾ। ਤੇ ਦੋਸਤ ਮੇਰਾ ਕਬੀਰ ਨਾਲ ਚਰਚਾ, ਮੈਂ ਕਿਹਾ ਕਬੀਰ ਇਸ ਤਰ੍ਹਾਂ ਦੇ ਕੋਈ ਐਕਸਪੀਰੀਅੰਸਸ ਹੋ ਰਹੇ ਨੇ। ਕਹਿੰਦਾ ਸਰਦਾਰ ਕਿੱਥੋਂ ਲਿਆ ਮੰਤਰ? ਮੈਂ ਕਿਹਾ ਨੈਟ ਤੋਂ। ਕਹਿੰਦਾ ਚੱਲ ਪਿਆ? ਮੈਂ ਕਿਹਾ ਚੱਲ ਚੱਲ ਪਿਆ। ਤੇ ਕਹਿੰਦਾ ਕੁਛ ਕਰਕੇ ਦੇਖੀਏ। ਤੇ ਉਦੋਂ ਨਾ ਮੈਂ ਟੈਕਸਸ ਸੀਗਾ ਤੇ ਮੈਂ TA truck stop ਤੇ ਮੇਰਾ ਸਟਾਰਟਰ ਜਿਹੜਾ ਉੱਡ ਗਿਆ, ਟਰੱਕ ਸਟਾਰਟ ਨਾ ਹੋਵੇ। ਤੇ ਮੈਂ ਫੋਨ ਤੇ ਸੀ ਗੱਲਾਂ ਕਰਦੇ ਕਰਦੇ, ਮੈਂ ਚਲੋ ਪੁੱਛ ਕੇ ਵੇਖਦਾ ਵੀ ਜੇ ਹੈਗੀ ਹੈ, ਜੇ ਸ਼ਕਤੀਸ਼ਾਲੀ ਹੈ ਤੇ ਟਰੱਕ ਕਿਸੇ ਤਰੀਕੇ ਸਟਾਰਟ ਕਰਵਾ ਦੇ, ਤੇ ਫਿਰ ਆਪਾਂ ਮੰਤਰ ਵਧਾਵਾਂਗੇ, ਨਹੀਂ ਤਾਂ ਫਿਰ ਬੰਦ ਕਰ ਦਾਂਗੇ। ਜੇ ਇੰਨਾ ਨਹੀਂ ਕਰ ਸਕਦੀ ਫਿਰ ਅਗਾਂਹ ਕਰਨਾ ਵੀ ਕੀ ਹੈ। ਉਹ ਕੁਦਰਤੀ ਗੱਲਾਂ ਹੀ ਕਰਦੇ ਕਰਦੇ ਪਏ ਤੇ ਇੱਕ ਮੁੰਡਾ ਆਇਆ, ਕਹਿੰਦਾ ਬਾਬਾ ਜੀ ਤੁਹਾਡਾ ਟਰੱਕ ਨਾ ਦੋ ਪਾਰਕਿੰਗਾਂ 'ਚ ਲੱਗਾ। ਮੈਂ ਕਿਹਾ ਯਾਰ ਟਰੱਕ ਇੱਥੇ ਬੰਦ ਹੋ ਗਿਆ ਤੇ ਸਟਾਰਟ ਨਹੀਂ ਹੋ ਰਿਹਾ। ਕਹਿੰਦਾ ਮੈਨੂਅਲ ਹੈ? ਮੈਂ ਕਿਹਾ ਹਾਂ। ਕਹਿੰਦਾ ਫਿਰ ਮੈਂ ਪੁਸ਼ ਕਰਦਾ, ਤੁਸੀਂ ਸਟਾਰਟ ਕਰ ਲਓ। ਉਹ ਆਇਆ, ਉਹਨੇ ਟਰੱਕ ਸਟਾਰਟ ਕਰਤਾ, ਮੁੜ ਕੇ ਨਾ ਆਪਾਂ ਸਟਾਰਟਰ ਬਦਲਿਆ ਨਾ ਕੁਛ ਹੋਇਆ।
ਫਿਰ ਚਰਚਾ ਕੀਤੀ ਵੀ ਯਾਰ ਇੱਦਾਂ ਇਹ ਵੀ ਕੰਮ ਹੋ ਗਿਆ। ਤੇ ਕਹਿੰਦੇ ਕੋਈ ਕੰਮ ਕਹਿ ਕੇ ਦੇਖ। ਮੈਂ ਬੰਦਾ ਇੱਕ ਲੱਭ ਰਿਹਾ ਸੀ ਤੇ ਹੁਣ ਤਾਂ ਮਰ ਗਿਆ ਖੈਰ। ਉਹ ਮੈਨੂੰ ਵੈਸੇ ਪੁੱਛਿਆ, ਮੈਨੂੰ ਆਦਤ ਸੀ ਦੁਪਹਿਰ ਨੂੰ ਨਾ ਮੈਂ 40 ਕੁ ਮਿੰਟ ਮੈਂ ਪਾਵਰ ਨੈਪ ਲੈਣੀ ਹੁੰਦੀ ਹੈ ਗੱਡੀ ਰੋਕ ਕੇ, ਤੇ ਉਹ ਤੋਂ ਪਹਿਲਾਂ ਮੈਂ ਜਾਪ ਕਰਨਾ ਹੁੰਦਾ ਕਰਕੇ, ਤੇ ਮੈਂ ਪਿਆ ਹੀ ਮੈਨੂੰ ਪੁੱਛਿਆ ਵੀ ਉਹ ਕਿੱਥੇ ਹੈ, ਤੇ ਉਹ ਸੁਪਨਾ ਜਿਵੇਂ ਨਾ CCTV ਦੇਖ ਰਹੇ ਆ, ਤੇ ਉਹ ਮੈਨੂੰ ਕਹਿੰਦਾ ਮੈਂ ਭਾਜੀ ਮੈਂ ਰਾਜਪੁਰੇ ਆ ਤੇ ਮੈਂ ਫਲਾਈਟ ਲੈਣ ਲੱਗਾ ਇੱਥੋਂ, ਤੇ ਮੈਂ ਨਿਕਲ ਕੇ ਮੈਂ ਦਿੱਲੀ ਆ ਜਾਣਾ ਸ਼ਾਮ ਤੱਕ। ਉਹ ਰਾਜਪੁਰੇ ਕਿਹੜਾ ਏਅਰਪੋਰਟ ਹੈ ਨਾ, ਪਰ ਉਹ ਬੰਦਾ ਵਾਕਿਆ ਰਾਜਪੁਰੇ ਸੀਗਾ। ਤੇ ਅਸੀਂ ਇੱਕ ਦਫਾ ਇਸ ਤਰ੍ਹਾਂ ਹੀ ਲੇਕ ਮਿਸ਼ੀਗਨ ਬੱਚੇ ਘੁੰਮਣ ਫਿਰਨ ਸਾਰੇ ਗਏ, ਤੇ ਮੈਂ ਤੇ ਮਨਜੋਤ ਸਿੰਘ ਅਸੀਂ ਅੰਦਰ ਸੀ ਰੀਤ ਨਾਲ ਪਾਣੀ ਦੇ ਵਿੱਚ, ਤੇ ਉਹ ਠੰਡਾ ਸੀ ਪਾਣੀ, ਤੇ ਮੈਨੂੰ ਕਿਹਾ ਵੀ ਇਹ ਮੰਤਰ ਜਾਪ ਕਰ ਤੇ ਪਾਣੀ ਜਿਹੜਾ ਅਲੱਗ ਅਲੱਗ ਗਰਮ ਹੋਣਾ ਸ਼ੁਰੂ ਹੋ ਜਾਏਗਾ। ਉਹ ਬਾਹਰਲਾ ਪਾਣੀ ਠੰਡਾ ਤੇ ਉਹ 3 ਫੁੱਟ ਦਾ ਜਿਹੜਾ ਏਰੀਆ 4 ਫੁੱਟ ਦਾ, ਉਹ ਪਾਣੀ ਨਿੱਘਾ ਹੋਣਾ ਸ਼ੁਰੂ ਹੋ ਗਿਆ। ਜਿਵੇਂ ਨਾ ਬਾਬੇ ਸ਼ੇਖ ਫਰੀਦ ਨੂੰ ਉਹਦੀ ਮਾਤਾ ਨੇ ਗੁੜ ਦੇ ਕੇ ਤੇ ਆਦਤ ਲਾਈ ਸੀ, ਤੇ ਉਹ ਕਹਿੰਦਾ ਬੱਚੇ ਨੂੰ ਨਿੱਕੇ ਨਿੱਕੇ ਇੱਥੇ ਟ੍ਰਿਕ ਕਰਕੇ ਤੇ ਇੱਧਰ ਲਾਇਆ ਜਾਂਦਾ ਹੈ। ਸੋ ਉਹਨੂੰ ਮੈਂ ਟ੍ਰਿਕ ਦਿਖਾ ਰਿਹਾ ਸੀਗਾ ਵੀ ਦੇਖ ਇਹ ਜਾਪ ਕਰੇਗਾ ਤੇ ਦੇਖ ਪਾਣੀ ਨਿੱਘਾ ਹੋਣਾ ਸ਼ੁਰੂ ਹੋ ਜਾਏਗਾ। ਤੇ ਉਹ ਦੇਖਿਆ ਉਧਰ ਮੇਰੀ ਵਾਈਫ ਨਾਲ ਗੱਲਾਂ ਕਰ ਰਹੀ ਹੈ, ਇੱਕਦਮ ਮੈਨੂੰ ਲੱਗ ਗਿਆ ਪਤਾ ਵੀ ਇਹ ਆ ਗਈ। ਹੁਣ ਰਿਐਕਟ ਕਿਵੇਂ ਕਰੀ, ਕਿਉਂਕਿ ਇਹਨੂੰ ਕਿਸੇ ਨਾ ਕਿਸੇ ਕਹਿੰਦੇ ਪਤਨੀ ਜਾਂ ਪ੍ਰੇਮਿਕਾ ਜਾਂ ਦੋਸਤ ਨੂੰ ਕਿਸੇ ਚੀਜ਼ ਦਾ ਆਵਾਹਨ ਕਰਨਾ। ਮੈਂ ਦੋਸਤ ਆਵਾਹਨ ਕੀਤਾ ਸੀ ਇਹਦਾ ਵੀ ਐਜ਼ ਅ ਫਰੈਂਡ। ਉਹ ਆ ਗਈ ਤੇ ਮਨਜੋਤ ਨੂੰ ਕਿਹਾ ਮੈਂ ਚੱਲ ਦਿਖਾਵਾਂ ਕੁਛ, ਤੇ ਉਹ ਉਹਨੂੰ ਦੱਸ ਰਹੀ ਵੀ ਤੂੰ ਕੀ ਕਰ ਜ਼ਿੰਦਗੀ ਦੇ ਵਿੱਚ, ਤੇਰੇ ਗੋਲਸ ਕੀ ਨੇ ਜ਼ਿੰਦਗੀ ਦੇ, ਤੂੰ ਚਾਹੁੰਦੀ ਕੀ ਹੈ, ਤੈਨੂੰ ਕਿਵੇਂ ਅਗਾਂਹ ਜਿਹੜੀ ਲਾਈਫ ਆਪਣੀ ਐਕਸਾਈਟ ਕਰਨੀ ਚਾਹੀਦੀ ਹੈ। ਉਹ ਕਰਦੇ ਸੀ, ਗੱਲਾਂ ਕਰ ਰਹੇ, ਤੇ ਉਹ ਦੇਖਿਆ ਫਿਰ ਪਾਣੀ ਦੇ ਵਿੱਚ ਉੱਥੇ ਨਾ ਜਿਵੇਂ ਲਾਈਟ ਹਾਊਸ ਤੁਰ ਕੇ ਜਾਈਦਾ ਹੈ, ਅਸੀਂ ਲਾਈਟ ਹਾਊਸ ਦੇ ਤਕਰੀਬਨ ਐਂਡ ਤੱਕ ਪਹੁੰਚੇ ਤਾਂ ਉੱਥੇ ਕਿਸੇ ਨਾਲ ਫਿਰ ਗੱਲਾਂ ਕਰ ਰਹੀ ਹੈ। ਹੁਣ ਜਾਂ ਤੇ ਸਾਡੇ ਤੋਂ ਤੇਜ਼ ਭੱਜ ਕੇ ਆਈ ਹੈ, ਪਾਣੀ ਦੇ ਵਿੱਚੋਂ ਆਈ ਹੋਏਗੀ ਤੈਰ ਕੇ, ਪਰ ਉਹ ਲੇਕ ਮਿਸ਼ੀਗਨ ਜਿਹੜਾ ਉਹ ਬ੍ਰਿਜ ਥੱਲੇ ਪਾਣੀ ਬਹੁਤ ਤੇਜ਼, ਉੱਥੇ ਕਾਫੀ ਮੌਤਾਂ ਹੋਈਆਂ ਨੇ, ਸੋ ਉਹ ਵੀ ਇੰਪੋਸੀਬਲ ਹੈ। ਨੰਗੇ ਪੈਰੀ ਖਾਲੀ ਜਿਵੇਂ ਉਹ ਸਵਿਮ ਸੂਟ ਪਾਇਆ ਹੁੰਦਾ ਬੱਚਿਆਂ ਨੇ ਉੱਥੇ, 22-24 ਸਾਲ ਦੀ ਕੁੜੀ, ਤੇ ਮਨਜੋਤ ਨੂੰ ਦੱਸ ਰਹੀ ਵੀ ਜੇ ਤੂੰ ਮਿਊਜ਼ਿਕ ਕਰ ਰਿਹਾ ਤੂੰ ਆਰਮੀ ਕਰ ਲੈ ਜੁਆਇਨ, ਆਰਮੀ ਤੈਨੂੰ ਨਾਲ ਬੈਨੀਫਿਟ ਪੇ ਕਰੇਗੀ। ਉਹ ਕਾਫੀ ਚੀਜ਼ਾਂ ਰਿਲੇਟਡ ਦੱਸ ਰਹੀ ਹੈ ਤੇ ਆਈ ਕੰਟੈਕਟ ਨਹੀਂ ਕਰ ਰਹੀ ਮੇਰੇ ਨਾਲ। ਮੈਨੂੰ ਕਹਿੰਦੀ ਸਰ ਅੱਜ ਤੋਂ 10 ਸਾਲ ਪਹਿਲਾਂ ਮੈਂ 14 ਸਾਲ ਦੀ ਸੀ। ਮੈਂ ਕਿਹਾ ਅੱਜ ਤੋਂ 10 ਸਾਲ ਪਹਿਲਾਂ ਮੈਂ 34 ਸਾਲ ਦਾ ਸੀ। ਕਹਿੰਦੀ you still look quite young and handsome. ਅਸੀਂ ਇੱਦਾਂ ਗੱਲਾਂ ਬਾਤਾਂ ਕਰ ਰਹੇ ਸਾਰੇ, ਤੇ ਮਨਜੋਤ ਨੇ ਕਿਹਾ ਵੀ ਨੰਬਰ ਦੇ ਦੇ ਇਨ ਕੇਸ ਲੋੜ ਪੈਂਦੀ ਹੈ। ਤੇ ਕਹਿੰਦੀ ਫੋਨ ਮੈਂ ਕੈਰੀ ਨਹੀਂ ਕਰਦੀ। ਮੈਂ ਮਤਲਬ ਕਿੱਥੇ ਰਹਿੰਦੀ ਹੈ? ਕਹਿੰਦੀ ਜਿੱਥੇ ਪਾਣੀ ਹੁੰਦਾ ਮੈਂ ਉੱਥੇ ਰਹਿੰਦੀ ਹਾਂ। ਉਹ ਜਿਵੇਂ ਪੋਇਟਿਕ ਸੈਂਸ 'ਚ ਗੱਲਾਂ ਕਰ ਰਹੀ ਹੈ। ਇਹ ਮਨਜੋਤ ਨੇ ਬਾਅਦ 'ਚ ਦੱਸਿਆ, ਕਹਿੰਦਾ ਡੈਡ ਉਹ ਕੋਈ ਨਾਰਮਲ ਨਹੀਂ ਹੈ, ਉਹ ਤਾਂ ਕੋਈ ਪੋਇਟਿਕ ਸੈਂਸ 'ਚ ਗੱਲਾਂ ਕਰ ਰਹੀ ਹੈ ਵੀ ਇਹ ਤੋਂ 10 ਸਾਲ ਪਹਿਲਾਂ ਮੈਂ 14 ਸਾਲ ਦੀ ਸੀ, ਮੈਂ ਜਿੱਥੇ ਪਾਣੀ ਮੈਂ ਉੱਥੇ ਰਹਿੰਦੀ ਹਾਂ। ਤੇ ਅਸੀਂ ਮਾੜਾ ਜਿਹਾ ਘੁੰਮੇ ਤਾਂ ਫਿਰ ਉਹ ਭੀੜ ਦੇ ਵਿੱਚ ਗਾਇਬ ਹੋ ਗਈ।
ਤੇ ਰਾਤੀ ਮੈਂ ਲੋਡ ਲਾਉਣਾ ਸੀ ਕਾਸਕੋ, ਤੇ ਗੱਡੀ ਮੈਂ ਰਾਤੀ ਉਦੋਂ ਇੰਨੀ ਜ਼ੋਰ ਦੀ ਬਾਰਿਸ਼ ਤੇ ਮੈਂ ਟਰੱਕ ਸਟਾਪ ਤੇ ਗੱਡੀ ਲਾਤੀ ਵੀ ਸਵੇਰੇ ਤੜਕੇ ਨਿਕਲਾਂਗਾ। ਤੇ ਪਤਾ ਨਹੀਂ ਕੀ ਮੂਡ ਸੀ, ਕੀ ਦਿੱਕਤ ਸੀ ਉਹਦੀ, ਉਹ ਬੜੀ ਉਗਰ ਰੂਪ ਦੇ ਵਿੱਚ ਆਈ। ਤੇ ਜਦੋਂ ਆ ਕੇ ਉਹਨੇ ਹਮਲਾ ਕੀਤਾ ਤੇ ਮੈਂ ਕਿਹਾ ਤੇਰੇ ਕੋਲ 1 ਘੰਟਾ ਹੈਗਾ, ਉਹਦੇ ਬਾਅਦ ਫਿਰ ਮੈਂ ਜਾਪ ਸ਼ੁਰੂ ਕਰਨਾ, ਜਿੰਨਾ ਤੈਨੂੰ ਕਰ ਸਕਦੀ ਕਰ ਲਾ। ਉਹ ਇਸ ਤਰ੍ਹਾਂ ਹੋਇਆ ਕਿ ਜਿਸ ਤਰ੍ਹਾਂ ਸਿਰ ਮੇਰਾ ਇੱਧਰਲੇ ਪਾਸੇ, ਪੈਰ ਇੱਧਰ ਨੇ, ਪਰ ਮੈਂ ਫੀਲ ਕਰ ਰਿਹਾ ਵੀ ਸਿਰ ਮੇਰਾ ਇੱਧਰ ਤੇ ਪੈਰ ਮੇਰੇ ਇੱਧਰਲੇ ਪਾਸੇ ਨੇ, ਇਸ ਤਰ੍ਹਾਂ ਇੱਦਾਂ ਲੱਗ ਰਿਹਾ ਸੀ ਮੈਨੂੰ ਕਿ ਪੂਰੀ ਉਹਨੇ ਐਨਰਜੀ ਨੇ ਪੂਰਾ ਜ਼ੋਰ ਲਾਇਆ, ਪਰ ਕਰਨਾ ਕੀ, ਹੋਣਾ ਕੀ ਸੀਗਾ। ਘੰਟੇ ਬਾਅਦ ਮੈਂ ਕਿਹਾ ਵੀ ਹੁਣ ਤੇਰਾ ਟਾਈਮ ਹੋ ਗਿਆ ਅਪ, ਹੁਣ ਦੱਸ ਚਾਹੀਦਾ ਕੀ। ਉਹਦੇ ਕੁਛ ਮੰਤਰ ਰਹਿੰਦੇ ਸੀ, ਕਹਿੰਦੇ ਇੰਨੇ ਕੁ ਮੰਤਰ ਅਗਰ ਮੈਂ ਹੋਰ ਕਰਦੇ ਤੇ ਮੈਂ ਅਗਾਂਹ ਜਾ ਸਕਦੀ ਹਾਂ, ਮੈਨੂੰ ਵਚਨ ਦੇ ਕੋਈ ਵਚਨ। ਇਹਨਾਂ ਚੀਜ਼ਾਂ ਨੂੰ ਇੱਕ ਗੱਲ ਯਾਦ ਰੱਖੋ, ਕਦੀ ਵਚਨ ਨਾ ਲੈਣਾ ਨਾ ਵਚਨ ਦੇਣਾ, ਬੱਝਣਾ ਨਹੀਂ ਵਚਨ ਦੇ ਵਿੱਚ। ਤੁਸੀਂ ਅਗਰ ਕੰਮ ਕਹਿ ਦਿੱਤਾ ਨਾ, ਤੁਸੀਂ ਵਚਨ 'ਚ ਬੱਝ ਜਾਂਦੇ ਹੋ। ਤੁਸੀਂ ਅਗਰ ਇਹਨਾਂ ਨੂੰ ਕੋਈ ਕਮਿਟਮੈਂਟ ਕਰਤੀ, ਉਹ 'ਚ ਵੀ ਫਸ ਜਾਂਦੇ ਹੋ। ਕਮਿਟਮੈਂਟ ਨਹੀਂ ਕਰਨੀ ਕਿਸੇ ਦੇ ਵੀ, ਕਿਸੇ ਨਾਲ ਵੀ ਨਹੀਂ ਕਰਨੀ ਕਦੀ ਵੀ। ਕੋਸ਼ਿਸ਼ ਕਰੋ ਕਿ ਉਹ ਤੋਂ ਬਾਹਰ ਹੀ ਖੇਡੋ। ਤੇ ਵਚਨ ਨਹੀਂ ਮੈਂ ਦੇ ਸਕਦਾ, ਮੈਂ ਕਿਹਾ ਹੋਰ ਤੇ ਦੱਸ ਕੀ ਮਦਦ ਕਰਾਂ। ਸੋ ਕੁਛ ਜਾਪ ਸੀ ਕਰਕੇ ਤੋਰੇ। ਸੋ ਜਿਹੜੀਆਂ ਕਹਾਣੀਆਂ ਫਿਰ ਹੋਰ ਸੁਣੀਆਂ ਵੀ ਉਹ ਇੱਦਾਂ ਕਰਦੀ ਆ, ਉਹ ਮੇਰਾ ਇੱਕ ਤਜਰਬਾ ਉੱਦਾਂ ਦਾ ਨਹੀਂ ਰਿਹਾ, ਨਾ ਮੇਰੇ ਨਾਲ ਕੋਈ ਇਸ ਤਰ੍ਹਾਂ ਦਾ ਗਲਤ ਕੰਮ ਹੋਇਆ, ਨਾ ਹੀ ਉਹਨੇ ਕੋਈ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕੀਤੀ। ਹਾਂ, ਇੱਕ ਸਾਡਾ ਸਿੰਘ ਸੀ, ਉਹਨੂੰ ਉਹ ਸਿੰਘਾਂ ਨੇ ਆਪਣੇ ਕੋਲ ਵੀ ਆਉਂਦਾ ਕੋਈ ਜਾਪ ਕਰਵਾਇਆ ਤਿੰਨ ਚਾਰ ਸਿੰਘਾਂ ਨੂੰ, ਉਹ 'ਚੋਂ ਤਿੰਨ ਭੱਜ ਗਏ, ਉਹ ਜਾਪ ਗਲਤ ਚਲੇ ਗਏ ਤੇ ਉਹਨੂੰ ਯੋਗਣੀ ਦੇ ਚੱਕਰ ਪੈ ਗਿਆ। ਉਹ ਨਾ ਗਲਤ ਕੰਮ ਹੁੰਦੇ ਸੀਗੇ, ਉਹ ਫਿਰ ਤੋਰੀ ਬਾਅਦ 'ਚ ਆਪਣੇ ਪੜਾਅ ਤੇ ਸਿੰਘ ਆਪਣੇ ਕੋਲ ਅਜੇ ਵੀ ਆਉਂਦਾ ਉਹ। ਸੋ ਇਹ ਹੋ ਸਕਦੇ ਨੇ, ਪਰ ਮੇਰੇ ਤਜਰਬੇ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਵੀ ਕੋਈ ਗਲਤ ਕੰਮ ਕੀਤਾ ਹੋਵੇ ਜਾਂ ਸੁਪਨਾ ਗਲਤ ਆਇਆ ਹੋਵੇ। ਉਹ ਜਦੋਂ ਵੀ ਆਉਂਦੀ ਇੱਕ ਦਫਾ, ਕਿਉਂਕਿ ਜਦ ਤੁਸੀਂ ਨਾ ਇਹਨਾਂ ਕੰਮਾਂ 'ਚ ਪੈਂਦੇ ਹੋ, ਤੁਹਾਡਾ ਔਰਾ ਖੁੱਲ੍ਹਾ ਹੁੰਦਾ। ਜੇ ਮੇਰਾ ਹੁਣ ਮੈਂ ਕਦੀ ਆਪਣਾ ਔਰਾ ਲੌਕ ਨਹੀਂ ਕਰਦਾ, ਆਪਣਾ ਰਕਸ਼ਾ ਚੱਕਰ ਹਮੇਸ਼ਾ ਖੁੱਲ੍ਹਾ ਹੁੰਦਾ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ। ਹੁਣ ਜਿਵੇਂ ਲੋਕਾਂ ਕੋਲ ਚੀਜ਼ਾਂ ਜਾਂਦੀਆਂ, ਚੀਕਾਂ ਵੀ ਮੈਂ ਨਹੀਂ ਜਾਣਾ, ਸਾਡੇ ਕੋਲ ਆਉਂਦੇ ਮੁਕਤੀ ਮੰਗਦੀਆਂ ਨੇ ਵੀ ਮੁਕਤੀ ਚਾਹੀਦੀ ਹੈ। ਕੋਈ ਕਿਤੇ ਸੰਗਲ ਨਹੀਂ ਲਾਇਆ ਕਿਸੇ ਨੂੰ, ਇੱਕ ਕਦੀ ਕਿਸੇ ਨੂੰ ਕੰਮ ਨਹੀਂ ਕਿਹਾ, ਇੱਕ ਕਦੀ ਕਿਸੇ ਨੂੰ ਬੰਨ੍ਹਿਆ ਨਹੀਂ ਹੈ। ਕੋਸ਼ਿਸ਼ ਹੁੰਦੀ ਵੀ ਇਹਦਾ ਭਲਾ ਹੀ ਹੋਵੇ, ਹੈ ਨਾ, ਗੁਰੂ ਸਾਹਿਬ ਦੇ ਚਰਨਾਂ ਨੂੰ ਲਾ ਦਈਏ ਜਾਂ ਚੰਗੀ ਥਾਂ ਭੇਜ ਦਈਏ। ਸੋ ਇਹ ਚੀਜ਼ਾਂ ਹੋਣ ਕਰਕੇ ਹੋ ਸਕਦਾ ਹੈ ਵੀ ਉਹ ਸਾਤਵਿਕ ਰੂਪ 'ਚ ਹੋਵੇ, ਸੁਪਨਾ ਵੀ ਇਸ ਤਰ੍ਹਾਂ ਆਈ ਤੇ ਪੂਰਾ ਜ਼ਖਮ ਮੂੰਹ ਤੇ ਹੋਏ ਪਏ ਨੇ। ਤੇ ਮੈਂ ਕਿਹਾ ਕੀ ਹੋਇਆ? ਕਹਿੰਦੀ ਕੁਛ ਹਮਲਾ ਸੀ ਤੇ ਮੈਂ ਲੜੀ ਹਾਂ। ਜਾਂ ਇੱਕ ਦਫਾ ਸਿਰ ਤੇ ਉਹਨੇ ਦੇਵੀ ਚੱਕੀ ਹੋਈ ਤੁਰੀ ਆ ਰਹੀ ਹੈ। ਇਸ ਤਰ੍ਹਾਂ ਚੀਜ਼ਾਂ ਜਿਹੜੀਆਂ ਜਿੰਨੀ ਵਾਰੀ ਮੈਂ ਕਦੀ ਲੋੜ ਪੈਂਦੀ ਸੀ ਜਾਂ ਕਿਸੇ ਚੀਜ਼ ਦੀ ਜਾਂ ਕੋਈ ਚੀਜ਼ ਦੇਖਣੀ ਹੈ ਕਿਸੇ ਨਾਲ ਗੱਲ, ਸੋ ਮੰਤਰ ਜਾਪ ਕਈ ਦਫਾ ਕਰ ਲਈਦਾ। ਤੁਸੀਂ ਇੱਕ ਦਫਾ ਤੁਹਾਡਾ ਮੰਤਰ ਸਿੱਧ ਹੋ ਗਿਆ, ਫਿਰ ਤੁਸੀਂ ਉਹਨੂੰ 11 ਵਾਰੀ ਕਰੋ ਜਾਂ 15 ਵਾਰੀ ਕਰੋ ਜਾਂ 21 ਵਾਰੀ ਕਰੋ, ਉਹ ਚੀਜ਼ ਹੋ ਜਾਂਦੀ ਹੈ। ਪਰ ਇਹ ਮੈਂ ਰੈਕਮੈਂਡ ਨਹੀਂ ਕਰਦਾ ਕਰਨ, ਕਿਉਂਕਿ ਬੜੇ ਸਾਰੇ ਜਿਹੜੇ ਸਿੰਘ ਨਾ ਕੋਈ ਉਹ ਸਵਾਲ ਕਰਦੇ ਨੇ ਵੀ ਇਹ ਚੀਜ਼ਾਂ ਕਿੱਦਾਂ ਮਿਲਦੀਆਂ ਨੇ। ਅਗਰ ਤੇ ਤੁਹਾਡਾ ਗੁਰਮੰਤਰ ਕੀਤਾ ਹੋਇਆ ਹੈ, ਰਾਮ ਦਾ ਜਾਪ ਕੀਤਾ, ਮੂਲ ਮੰਤਰ ਕੀਤਾ ਹੋਇਆ, ਹੋਰ ਤੁਸੀਂ ਗੁਰਬਾਣੀ ਦੇ ਸ਼ਬਦ ਕੀਤੇ ਹੋਏ ਨੇ, ਤੁਹਾਡੀ ਜ਼ਮੀਨ ਤਿਆਰ ਹੈ, ਫਿਰ ਤੁਸੀਂ ਕਿਸੇ ਗੁਰੂ ਦੀ ਅਗਵਾਈ 'ਚ ਤੁਸੀਂ ਇਹ ਕੰਮ ਕਰ ਸਕਦੇ ਹੋ, ਇਕੱਲੇ ਨਹੀਂ।
ਉਹ ਮੈਂ ਇਹ ਪੰਗਾ ਤਾਂ ਲਿਆ ਕਿਉਂਕਿ ਕਹਿੰਦੇ ਸੀ ਕਈ ਦਫਾ ਇਹ ਮੌਤ ਦਾ ਕਾਰਨ ਬਣ ਜਾਂਦਾ ਹੈ, ਜ਼ਿੰਦਗੀ ਉੱਜੜ ਜਾਂਦੀ, ਕਈ ਕੁਛ ਹੋ ਜਾਂਦਾ, ਕਿਉਂਕਿ ਸਾਡੇ ਪਹਿਲਾਂ ਹੀ ਜਾਪ ਕੀਤੇ ਹੋਏ ਨੇ। ਸੋ ਇਹ ਚੀਜ਼ ਮੇਰਾ ਇਹ ਹੈ ਕਿ ਜਿਵੇਂ ਸਾਇੰਸ ਨਾ ਵੀ ਸਪੋਜ਼ ਕਿ ਧਰਤੀ ਘੁੰਮਦੀ ਹੈ, ਫਿਰ ਉਹ 'ਤੇ ਰਿਸਰਚ ਕਰਦੀ ਹੈ। ਸਪੋਜ਼ ਕਿ ਪਾਣੀ ਵਾਈਬ੍ਰੇਟ ਹੁੰਦਾ, ਫਿਰ ਉਹ 'ਤੇ ਰਿਸਰਚ ਹੁੰਦੀ ਹੈ। ਸਪੋਜ਼ ਕਿ ਨਿਊਟਰਨ ਇਲੈਕਟ੍ਰੋਨ ਜਿਹੜੇ ਮੈਟਰ ਨੇ, ਉਹ 'ਤੇ ਰਿਸਰਚ ਹੁੰਦੀ ਹੈ। ਫਿਰ ਹੁਣ ਕਹਿੰਦੇ ਨਹੀਂ ਸਪੋਜ਼ ਕਿ ਇਹ ਐਨਰਜੀ ਹੈ, ਫਿਰ ਕਹਿੰਦੇ ਵੇਵ ਪਾਰਟੀਕਲਸ ਨੇ। ਸੋ ਮੇਰਾ ਕੰਮ ਕਿ ਸਪੋਜ਼ ਹੋ ਸਕਦਾ ਚੀਜ਼ ਹੋਵੇ, ਕਰਕੇ ਦੇਖੋ, ਜੇ ਤੇ ਹੋ ਗਈ ਫਿਰ ਹਾਂ, ਜੇ ਨਹੀਂ ਤੇ ਫਿਰ ਨਹੀਂ। ਸੋ ਇਹ ਚੀਜ਼ ਹੋ ਗਈ ਸੀ, ਪਰ ਐਸਾ ਕੁਝ ਨਹੀਂ ਹੋਇਆ ਜੋ ਦੱਸਿਆ ਜਾਂਦਾ। ਬੜਾ ਫੈਂਟਸਾਈਜ਼ ਕਰਦੇ ਚੀਜ਼ਾਂ ਨੂੰ ਵੀ ਇਸ ਤਰ੍ਹਾਂ ਹੁੰਦਾ ਹੈ। ਉਹ ਕਈ ਨੌਜਵਾਨ ਫਿਰ ਉਹ ਗਲਤ ਚੱਕਰਾਂ ਦੇ ਵਿੱਚ ਗਲਤ ਰਾਹ ਫਸ ਜਾਂਦੇ ਨੇ, ਦਿੱਕਤ ਬੜੀ ਵੱਡੀ ਹੋ ਜਾਂਦੀ ਹੈ। ਸੋ ਕੋਈ ਵੀ, ਮੈਂ ਤੇ ਚਲੋ YouTube ਤੋਂ ਚੱਕਿਆ ਮੰਤਰ ਚੱਲ ਗਿਆ। ਸੋ ਤੁਸੀਂ ਇਹ ਕੰਮ ਨਹੀਂ ਕਰਨਾ ਅਗਰ ਸਾਧਕ ਨਹੀਂ ਹੋ, ਅਗਰ ਤੁਹਾਡੀ ਤਿਆਰੀ ਨਹੀਂ ਹੈ ਤੇ ਕੋਸ਼ਿਸ਼ ਕਿ ਕਿਤੇ ਸਿਆਣੇ ਬੰਦੇ ਦੇ ਤੁਸੀਂ ਨਾਲ ਬਹਿ ਕੇ ਤੇ ਇਹ ਕੰਮ ਕਰ ਸਕਦੇ ਹੋ। ਪਰ ਇਹਨਾਂ 'ਚ ਹੈ ਕੁਛ ਨਹੀਂ ਹੈ। ਬਸ ਉਹ ਇੱਕ ਦੇਖਣਾ ਚਾਹੁੰਦਾ ਸੀ ਵੀ ਜਿਹੜੀ ਗੱਲਾਂ ਇਹ ਕਰਦੇ ਨੇ ਕਿ ਵਾਕਿਆ these things really does exist, ਕਿ ਇਹ ਸਾਰਾ ਮਿਥ ਹੈ। ਪਰ ਜੋ ਮੈਂ ਦੇਖਿਆ ਉਹ ਤਾਂ ਸੱਚ ਸੀਗਾ। ਚਲੋ ਅਗਲੀ ਕਹਾਣੀ ਅਗਲੀ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।